ਇਸ ਟਾਈਮ ਸਭ ਤੋਂ ਜ਼ਿਆਦਾ ਜਿਹੜਾ ਹੈਗਾ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਹੈ ਮਸਕੇ ਤਹਾਰਾ। ਔਰ ਇਹਦੀਆਂ ਬਹੁਤ ਸਾਰੀਆਂ ਵੀਡੀਓ ਵੀ ਤੁਸੀਂ ਦੇਖੀਆਂ ਹੋਣਗੀਆਂ, ਕਿਉਂਕਿ ਇਹ ਬਹੁਤ ਜ਼ਿਆਦਾ ਗਾੜਾ ਹੁੰਦਾ ਹੈ।
ਓਕੇ ਜੀ। ਓਕੇ।
ਔਰ ਇਹਦੀ ਲੌਂਗ ਲਾਸਟਿੰਗ ਵੀ ਬਹੁਤ ਜ਼ਿਆਦਾ ਹੈ, ਜਿੰਨੇ ਕਹੋਗੇ ਕਿ ਉਨੀ ਜ਼ਿਆਦਾ ਲੌਂਗ ਲਾਸਟਿੰਗ ਹੈ।
ਠੀਕ
ਔਰ ਇਹ ਬਹੁਤ ਹੀ ਬਿਹਤਰੀਨ ਚੀਜ਼ ਹੈ।
ਠੀਕ ਹੈ ਜੀ। ਹਾਂਜੀ।
ਔਰ ਖੁਸ਼ਬੂ ਵੀ, ਫਰੈਗਰੈਂਸ ਇੰਨੀ ਘੈਂਟ ਆ ਜਿੰਨੀ ਕਹੋ, ਔਰ ਲੌਂਗ ਲਾਸਟਿੰਗ ਵੀ ਬਹੁਤ ਜ਼ਿਆਦਾ।
ਠੀਕ ਹੈ ਜੀ।
ਇਹਨਾਂ ਸਾਰਿਆਂ ਦੇ ਜਿਹੜੇ ਹੈਗੇ ਆਪਾਂ ਪਰਫਿਊਮ ਵੀ ਤਿਆਰ ਕਰਕੇ ਦੇ ਸਕਦੇ ਹਾਂ।
ਹਾਂਜੀ ਹਾਂਜੀ।
ਅਗਰ ਜੇ ਤੁਸੀਂ ਸਾਡੇ ਕੋਲੇ ਲੈ ਕੇ ਆਓਗੇ, ਸਾਨੂੰ ਆਹ ਇਤਰ ਦਾ ਪਰਫਿਊਮ ਚਾਹੀਦਾ, ਉਹ ਆਪਾਂ ਪਰਫਿਊਮ ਵੀ ਜਿਹੜੇ ਹੈਗੇ ਆ ਸਾਰੇ ਆਪਣੇ ਲਵੇ ਸਟੋਰ ਦੇ ਉੱਪਰ ਅਵੇਲੇਬਲ ਨੇ।
ਓਕੇ। ਓਕੇ।
ਆਪਾਂ ਉਹ ਐਟ ਅ ਟਾਈਮ ਵੀ ਜਿਹੜਾ ਹੈਗਾ ਇਹ ਤਿਆਰ ਕਰਕੇ ਦੇ ਸਕਦੇ।
ਠੀਕ ਹੈ ਜੀ।
ਇਹਨਾਂ ਤੋਂ ਇਲਾਵਾ ਵੀ ਜਿਹੜਾ ਹੈਗਾ ਜਿਵੇਂ ਰੂਮ ਵਾਸਤੇ ਬਖੂਰ ਹੁੰਦਾ ਹੈ, ਬਖੂਰਦਾਨੀਆਂ ਵੀ ਆਪਣੇ ਲਵੇ ਸਾਰੀਆਂ ਪਈਆਂ ਨੇ ਅਲੱਗ-ਅਲੱਗ ਤਰ੍ਹਾਂ ਦੀਆਂ, ਔਰ ਉਹਦੇ ਵਿੱਚ ਜਿਹੜਾ ਬਖੂਰ ਪੈਂਦਾ ਹੈ ਔਰ ਉਹ ਵੀ ਆਪਣੇ ਕੋਲੇ ਮੌਜੂਦ ਹੈ।
ਓਕੇ। ਹਾਂਜੀ। ਸਤਿ ਸ਼੍ਰੀ ਅਕਾਲ ਜੀ। ਅੱਜ ਪਹੁੰਚੇ ਤੇ ਆਪਾਂ ਸ਼ਹਿਰ ਖੰਨੇ, ਜਿਹਦੇ ਬਾਰੇ ਤੁਸੀਂ ਖੰਨੇ ਸ਼ਹਿਰ ਬਾਰੇ ਗਾਣਾ ਵੀ ਸੁਣਿਆ ਹੋਊਗਾ, ਖੰਨੇਓਂ ਕਰਾ ਕੇ ਮੁੱਛ ਕੁੰਡੀ ਗੋਰੀਏ, ਚੰਡੀਗੜ੍ਹ ਜਾਵਾਂ ਰਾਜਪੁਰੇ ਵੱਲ ਨੂੰ। ਚੰਡੀਗੜ੍ਹ ਜ਼ਰੂਰ ਚਲੇ ਜਾਓ, ਪਰ ਤੁਹਾਨੂੰ ਖੰਨੇ ਆਪਾਂ ਖੜਾਵਾਂਗੇ। ਕਿਉਂ? ਕਿਉਂਕਿ ਅੱਜ ਤੁਹਾਨੂੰ ਆਪਾਂ ਇੱਕ ਇੱਦਾਂ ਦੀ ਦੁਕਾਨ ਦੇ ਉੱਪਰ ਲੈ ਕੇ ਜਾਣਾ ਜਿੱਥੋਂ ਤੁਸੀਂ ਬਾਹਰਲੇ ਦੇਸ਼ਾਂ ਦੇ ਬ੍ਰਾਂਡਡ ਇਤਰ ਤੇ ਪਰਫਿਊਮ ਲੈ ਸਕਦੇ ਹੋ। ਤੇ ਦੂਜੀ ਗੱਲ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹੜਾ ਕਿਹੜਾ ਬੰਦਾ ਜੀਟੀ ਮਾਰਕੀਟ ਦੇ ਵਿੱਚ ਆਇਆ ਨਾ। ਤੁਹਾਨੂੰ ਪ੍ਰੋਪਰ ਸਾਰਾ ਐਡਰੈਸ ਦੱਸਾਂਗੇ, ਸਾਰੀ ਆਪਾਂ ਗੱਲਬਾਤ ਕਰਾਂਗੇ। ਸੋ ਚੱਲਦੇ ਹਾਂ, ਵੀਡੀਓ ਦੇ ਐਂਡ ਤੱਕ ਬਾਅਦ ਜ਼ਰੂਰ ਕਰਿਓ। ਲਓ ਵੀ ਅੱਜ ਆਪਾਂ ਪਹੁੰਚੇ ਹਾਂ ਐਸਐਫ ਦਾਰੂਲ ਅਤੂਰ ਦੇ ਉੱਪਰ ਤੇ ਸਾਰੀ ਆਪਾਂ ਬਾਈ ਉਹਨਾਂ ਨਾਲ ਗੱਲਬਾਤ ਕਰਾਂਗੇ। ਇੱਥੋਂ ਤੁਸੀਂ ਅਰਬ ਦੇਸ਼ਾਂ ਦੇ ਪ੍ਰਮੁੱਖ ਬ੍ਰਾਂਡ ਤੇ ਇਤਰ ਤੇ ਪਰਫਿਊਮ ਲੈ ਸਕਦੇ ਹੋ ਤੇ ਇਹਨਾਂ ਦਾ ਐਡਰੈਸ ਜਿਹੜਾ ਪੈ ਜਾਂਦਾ ਚਾਏ ਚੂਰੇ ਬਿਲਕੁਲ ਸਾਹਮਣੇ ਸ਼ਹਿਰ ਖੰਨੇ ਦੇ ਜੀਟੀ ਮਾਰਕੀਟ ਦੇ ਵਿੱਚ। ਬਾਕੀ ਖੰਨੇ ਸ਼ਹਿਰ ਵਾਲਾ ਕਮੈਂਟ ਜ਼ਰੂਰ ਕਰਿਓ। ਬਾਕੀ ਤੁਸੀਂ ਦੱਸਿਓ ਕਿੱਥੋਂ ਕਿੱਥੋਂ ਆਪਣੀ ਜਿਹੜੀ ਵੀਡੀਓ ਦੇਖਦੇ ਹੋ। ਬਾਕੀ ਵੀਡੀਓ ਵੱਧ ਤੋਂ ਸ਼ੇਅਰ ਕਰਿਓ, ਲਾਈਕ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੱਲਦੇ ਹਾਂ ਜੋ ਸਾਰੀ ਆਪਾਂ ਬਾਈ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੁਹਾਡੇ ਨਾਲ ਕੰਟੈਕਟ ਨੰਬਰ ਵੀ ਜਿਹੜੇ ਆਪਾਂ ਸਾਰੇ ਉਹ ਸ਼ੇਅਰ ਕਰਦੇ।
ਬਹੁਤ ਵਧੀਆ ਜੀ, ਤੁਸੀਂ ਦੱਸੋ ਠੀਕ ਠਾਕ?
ਐਨ ਵਧੀਆ ਜੀ। ਤੇ ਕਿਹੜੇ ਕਿਹੜੇ ਆਪਣੇ ਕੋਲ ਪਰਫਿਊਮ ਇਤਰ ਨੇ ਜੀ?
ਆਪਣੇ ਲਵੇ ਅਰਬ ਦੇਸ਼ਾਂ ਦੇ ਜਿਵੇਂ ਦੁਬਈ ਹੋ ਗਿਆ, ਸਾਊਦੀ ਹੋ ਗਿਆ, ਤੁਰਕੀ ਹੋ ਗਿਆ, ਇਹਨਾਂ ਦੇ ਸਾਰੇ ਬ੍ਰਾਂਡ, ਜਿੰਨੇ ਵੀ ਬ੍ਰਾਂਡ ਨੇ, ਸਾਰੇ ਬ੍ਰਾਂਡ ਆਪਣੇ ਕੋਲੇ ਮੌਜੂਦ ਨੇ।
ਹਾਂਜੀ ਹਾਂਜੀ। ਓਕੇ।
ਜਿਹੜੇ ਵੀ ਇਸ ਵਕਤ ਜਿਹੜੇ ਪੂਰੇ ਟ੍ਰੈਂਡਿੰਗ 'ਚ ਚੱਲ ਰਹੇ ਨੇ ਈਤਰ, ਪਰਫਿਊਮ, ਉਹ ਸਾਰੇ ਦੇ ਸਾਰੇ ਆਪਣੇ ਸਟੋਰ ਦੇ ਉੱਪਰ ਅਵੇਲੇਬਲ ਨੇ।
ਹਾਂਜੀ ਹਾਂਜੀ। ਠੀਕ ਆ ਜੀ। ਤੇ ਮੰਨ ਲਓ ਜਿਵੇਂ ਸਟਾਰਟਿੰਗ ਆਪਾਂ ਕਿਹੜੇ ਤੋਂ ਕਰੀਏ ਫਿਰ?
ਸਟਾਰਟਿੰਗ ਜਿਵੇਂ ਵੀ ਤੁਸੀਂ 3 ml, 6 ml, 12 ml, ਇਹਦੀ ਬੋਟਲ ਜਿਹੜੀ ਹੈਗੀ ਹੈ ਈਤਰ ਦੇ ਵਿੱਚ ਆਉਂਦੀ ਹੈ।
ਹਾਂਜੀ। ਓਕੇ।
ਅਗਰ ਪਰਫਿਊਮ ਲੈਣਾ ਹੈ ਤਾਂ ਪਰਫਿਊਮ 50 ml ਔਰ 100 ml ਦੇ ਵਿੱਚ ਆਉਂਦਾ ਹੈ ਜੀ।
ਠੀਕ ਆ ਜੀ। ਹਾਂਜੀ।
ਜਿਵੇਂ ਇਸ ਟਾਈਮ ਸਭ ਤੋਂ ਜ਼ਿਆਦਾ ਜਿਹੜਾ ਹੈਗਾ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਹੈ ਮਸਕੇ ਤਹਾਰਾ, ਔਰ ਇਹਦੀਆਂ ਬਹੁਤ ਸਾਰੀਆਂ ਵੀਡੀਓ ਵੀ ਤੁਸੀਂ ਦੇਖੀਆਂ ਹੋਣਗੀਆਂ, ਕਿਉਂਕਿ ਇਹ ਬਹੁਤ ਜ਼ਿਆਦਾ ਗਾੜਾ ਹੁੰਦਾ ਹੈ।
ਓਕੇ ਜੀ। ਓਕੇ।
ਔਰ ਇਹਦੀ ਲੌਂਗ ਲਾਸਟਿੰਗ ਵੀ ਬਹੁਤ ਜ਼ਿਆਦਾ ਹੈ, ਜਿੰਨੇ ਕਹੋਗੇ ਕਿ ਉਨੀ ਜ਼ਿਆਦਾ ਲੌਂਗ ਲਾਸਟਿੰਗ ਹੈ।
ਠੀਕ
ਔਰ ਇਹ ਬਹੁਤ ਹੀ ਬਿਹਤਰੀਨ ਚੀਜ਼ ਹੈ।
ਠੀਕ ਹੈ ਜੀ। ਹਾਂਜੀ।
ਔਰ ਖੁਸ਼ਬੂ ਵੀ, ਫਰੈਗਰੈਂਸ ਇੰਨੀ ਘੈਂਟ ਆ ਜਿੰਨੀ ਕਹੋ, ਔਰ ਲੌਂਗ ਲਾਸਟਿੰਗ ਵੀ ਬਹੁਤ ਜ਼ਿਆਦਾ।
ਠੀਕ ਹੈ ਜੀ। ਹਾਂਜੀ।
ਕਿ ਇਹ ਜਿਹੜੀ ਚੀਜ਼ ਹੈਗੀ ਆ ਆਪਣੇ ਲਵੇ 3 ml ਤੋਂ ਜਿਹੜੀ ਸਟਾਰਟ ਹੋ ਜਾਂਦੀ ਹੈ। ਅਗਰ ਤੁਸੀਂ 3 ml ਲੈਣਾ, 6 ml ਲੈਣਾ, 12 ml ਲੈਣਾ, ਉਹਦੀ ਕੋਸਟਿੰਗ ਜਿਹੜੀ ਹੈਗੀ ਹੈ 3 ml ਤੋਂ ਕੋਸਟਿੰਗ ਜਿਹੜੀ ਹੈਗੀ ਇਹਦੀ 300 ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਹੈ।
ਓਕੇ ਸਰ। ਠੀਕ ਹੈ, ਠੀਕ ਹੈ ਜੀ।
6 ml ਦੀ ਹੈਗੀ ਹੈ ਤੇ 500 ਰੁਪਏ, 600 ਹੋ ਗਈ, ਔਰ 12 ml ਦੀ 1200, 1200 ਰੁਪਏ ਤੋਲਾ ਜਿਹੜਾ ਇਹਦੀ ਕੋਸਟਿੰਗ ਆਪਣੇ ਲਵੇ ਇੱਥੇ ਅਵੇਲੇਬਲ ਹੈ ਸਟੋਰ ਦੇ ਉੱਪਰ। ਇਹ ਤੋਂ ਵੀ ਇਲਾਵਾ ਜਿਹੜੇ ਬਹੁਤ ਸਾਰੇ ਇਤਰ, ਜਿਵੇਂ ਹੁਣ ਤੁਸੀਂ ਕਹਿੰਦੇ ਹੋ ਕਿ ਯਾਰ ਮੈਂ ਇਤਰ ਲੱਗਿਆ ਹੋਇਆ ਔਰ ਮੈਂ ਭੁੱਲ ਜਾਵਾਂ ਕਿ ਮੈਂ ਕੱਪੜੇ ਕਦ ਧੋਵਾਂ ਔਰ ਫਰੈਗਰੈਂਸ ਆਈ ਜਾਵੇ, ਹਾਂ, ਕੱਪੜੇ ਧੋਣ ਤੋਂ ਬਾਅਦ ਵੀ ਰਵੇ, ਉਹ ਹੈਗਾ ਆਪਣੇ ਲਵੇ ਅਮੀਰਲ ਊਦ।
ਠੀਕ ਹੈ ਜੀ। ਹਾਂਜੀ। ਓਕੇ। ਮਤਲਬ ਕਿ ਫਰੈਗਨੈਂਸ ਕੱਪੜੇ ਧੋਣ ਤੋਂ ਬਾਅਦ ਵੀ ਰਹੇ। ਹਾਂਜੀ ਹਾਂਜੀ। ਓਕੇ ਜੀ।
ਠੀਕ ਹੈ, ਐਡੀ ਅਗਰ ਜਿੱਥੇ ਵੀ ਤੁਸੀਂ ਖੜੋਗੇ ਜਾ ਕੇ, ਜਿੱਥੇ ਦੀ ਲੰਘੋਗੇ ਤਾਂ ਪੁੱਛਣਗੇ ਕਿ ਤੈਨੇ ਕੀ ਚੀਜ਼ ਲਾਈ ਹੈ।
ਹਾਂਜੀ। ਓਕੇ।
ਉਹ ਚੀਜ਼ ਵੀ ਆਪਣੇ ਲਵੇ ਆਪਣੇ ਸਟੋਰ ਦੇ ਉੱਪਰ ਅਵੇਲੇਬਲ ਹੈ, ਜਿਹਨੂੰ ਕਹਿੰਦੇ ਨੇ ਅਮੀਰਲ ਊਦ।
ਓਕੇ।
ਇਹਨਾਂ ਤੋਂ ਇਲਾਵਾ ਵੀ ਜਿਹੜੇ ਹੈਗੇ ਆਪਣੇ ਲਵੇ, ਆਪਾਂ ਇਹਨਾਂ ਇਤਰਾਂ ਦੇ ਜਿੰਨੇ ਵੀ ਆਪਣੇ ਕੋਲ ਇਤਰ ਨੇ, ਇਹਨਾਂ ਸਾਰਿਆਂ ਦੇ ਜਿਹੜੇ ਹੈਗੇ ਆਪਾਂ ਪਰਫਿਊਮ ਵੀ ਤਿਆਰ ਕਰਕੇ ਦੇ ਸਕਦੇ ਹਾਂ।
ਹਾਂਜੀ। ਹਾਂਜੀ ਹਾਂਜੀ।
ਅਗਰ ਜੇ ਤੁਸੀਂ ਸਾਡੇ ਕੋਲੇ ਲੈ ਕੇ ਆਓਗੇ, ਸਾਨੂੰ ਆਹ ਇਤਰ ਦਾ ਪਰਫਿਊਮ ਚਾਹੀਦਾ, ਉਹ ਆਪਾਂ ਪਰਫਿਊਮ ਵੀ ਜਿਹੜੇ ਹੈਗੇ ਆ ਸਾਰੇ ਆਪਣੇ ਲਵੇ ਸਟੋਰ ਦੇ ਉੱਪਰ ਅਵੇਲੇਬਲ ਨੇ।
ਓਕੇ। ਓਕੇ।
ਆਪਾਂ ਉਹ ਐਟ ਅ ਟਾਈਮ ਵੀ ਜਿਹੜਾ ਹੈਗਾ ਇਹ ਤਿਆਰ ਕਰਕੇ ਦੇ ਸਕਦੇ ਹਾਂ।
ਠੀਕ ਹੈ ਜੀ।
ਔਰ ਇਹਨਾਂ ਤੋਂ ਇਲਾਵਾ ਵੀ ਜਿਹੜੇ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਲੇਡੀਜ਼ ਲਈ ਵੀ ਔਰ ਜੈਂਟਸ ਲਈ ਵੀ, ਇਹ ਕਹਿੰਦੇ ਨੇ ਕਿ ਯਾਰ ਬੋਡੀ 'ਤੇ ਵੀ ਲਾ ਸਕੀਏ, ਵਾਲਾਂ 'ਤੇ ਵੀ ਲਾ ਸਕੀਏ, ਕੱਪੜੇ ਵੀ ਲਾ ਸਕੀਏ।
ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ।
ਔਰ ਉਹਦੇ ਵਿੱਚ ਆਪਣੇ ਲਵੇ ਸ਼ਰੂਤੀ ਬ੍ਰਾਂਡ, ਜਿਹੜਾ ਦੁਬਈ ਦਾ ਬ੍ਰਾਂਡ ਹੈ, ਔਰ ਉਹਦੇ ਵਿੱਚ ਵਾਈਟ ਊਦ ਆਪਣੇ ਲਵੇ ਮੌਜੂਦ ਹੈ, ਸੀਰਮ ਟਾਈਪ ਹੈ।
ਹਾਂਜੀ। ਓਕੇ। ਲਓ ਜੀ, ਵਾਈਟ।
ਔਰ ਅਗਰ ਤੁਸੀਂ ਕਹੋਗੇ ਅਸੀਂ ਵਾਲਾਂ 'ਤੇ ਲਾਉਣਾ, ਵਾਲਾਂ 'ਤੇ ਵੀ ਇਸਤੇਮਾਲ ਕਰ ਸਕਦੇ ਹੋ, ਬੋਡੀ 'ਤੇ ਵੀ, ਕੱਪੜੇ 'ਤੇ, ਸਾਰੇ ਜਗ੍ਹਾ ਜਿਹੜਾ ਇਸਤੇਮਾਲ ਕਰ ਸਕਦੇ ਹੋ।
ਠੀਕ ਹੈ ਜੀ। ਓਕੇ।
ਔਰ ਸ਼ਰੂਤੀ ਬ੍ਰਾਂਡ ਦਾ।
ਠੀਕ ਹੈ ਜੀ।
ਔਰ ਇਹਦੇ ਵਿੱਚ ਹੀ ਬ੍ਰਾਂਡ ਦੇ ਵਿੱਚ ਅਗਰ ਜੇ ਤੁਸੀਂ ਇਤਰ ਸਾਡੇ ਕੋਲੋਂ ਲੈਣਾ ਚਾਹੁੰਦੇ ਹੋ ਕਿਸੇ ਵੀ ਬ੍ਰਾਂਡ ਦਾ, ਉਹ ਸਾਰੇ ਬ੍ਰਾਂਡ ਸਾਡੇ ਲਵੇ, ਜਿਵੇਂ ਬਲੂ ਮੂਨ ਹੈ ਸ਼ਰੂਤੀ ਬ੍ਰਾਂਡ ਦਾ, ਯਾਰ ਇਹ ਸਾਰੇ ਵੀ ਜਿਹੜੇ ਬ੍ਰਾਂਡ ਆਪਣੇ ਲਵੇ ਮੌਜੂਦ ਨੇ।
ਹਾਂਜੀ। ਹਾਂਜੀ। ਓਕੇ। ਓਕੇ ਸਰ। ਠੀਕ ਹੈ ਜੀ। ਬਾਕੀ ਜਿਵੇਂ ਕਿਸੇ ਨੇ ਕੋਈ ਤਿਆਰ ਕਰਵਾਉਣਾ ਨਾ ਕਿਸੇ ਵੀ ਤਰ੍ਹਾਂ ਦੀ ਖੁਸ਼ਬੂ, ਉਹ ਵੀ ਕਰ ਦੋਗੇ, ਹੈ ਨਾ ਜੀ?
ਹਾਂ ਬਿਲਕੁਲ, ਕਿਸੇ ਵੀ ਤਰ੍ਹਾਂ ਦੀ ਅਗਰ ਖੁਸ਼ਬੂ ਤੁਹਾਨੂੰ ਤਿਆਰ ਕਰਵਾਉਣੀ ਆ, ਸਟੋਰ ਦੇ ਉੱਪਰ ਵਿਜ਼ਿਟ ਕਰੋ, ਉਹ ਖੁਸ਼ਬੂ ਦਿਖਾਓ, ਤੁਹਾਨੂੰ ਉਹ ਖੁਸ਼ਬੂ ਜਿਹੜੀ ਹੈਗੀ ਅਸੀਂ ਤਿਆਰ ਕਰਕੇ ਦੇਵਾਂਗੇ।
ਹਾਂਜੀ ਹਾਂਜੀ। ਠੀਕ ਹੈ ਜੀ। ਅਤੇ ਰੂਮ ਵਾਸਤੇ ਕੋਈ ਫਰੈਗਨੈਂਸ ਜੀ?
ਰੂਮ ਵਾਸਤੇ ਆਪਣੇ ਲਵੇ ਜਿਹੜੀਆਂ ਹੈਗੀਆਂ ਅਗਰਬੱਤੀਆਂ ਵੀ ਮੌਜੂਦ ਨੇ, ਬਹੁਤ ਸੋਹਣੀਆਂ ਸੋਹਣੀਆਂ, ਮਸਕੇ ਊਦ, ਅੰਬਰ ਊਦ, ਹੋਰ ਵੀ ਬਹੁਤ ਸਾਰੇ ਜਿਹੜੇ ਫਰੈਗਰੈਂਸ ਦੇ ਵਿੱਚ ਨੇ, ਔਰ ਸਟੀਕਾਂ ਵੀ ਮੌਜੂਦ ਨੇ।
ਓਕੇ। ਹਾਂਜੀ।
ਔਰ ਆਪਣੇ ਲਵੇ ਜਿਹੜੇ ਹੈਗੇ ਰੂਮ ਸਪਰੇ ਵੀ ਇਸ ਟਾਈਮ ਆਪਣੇ ਸਟੋਰ ਦੇ ਉੱਪਰ ਅਵੇਲੇਬਲ ਨੇ ਸਾਰੇ।
ਓਕੇ। ਠੀਕ ਹੈ ਸਰ।
ਇਹਨਾਂ ਤੋਂ ਇਲਾਵਾ ਵੀ ਜਿਹੜਾ ਹੈਗਾ ਜਿਵੇਂ ਰੂਮ ਵਾਸਤੇ ਬਖੂਰ ਹੁੰਦਾ ਹੈ, ਬਖੂਰਦਾਨੀਆਂ ਵੀ ਆਪਣੇ ਲਵੇ ਸਾਰੀਆਂ ਪਈਆਂ ਨੇ ਅਲੱਗ-ਅਲੱਗ ਤਰ੍ਹਾਂ ਦੀਆਂ, ਔਰ ਉਹਦੇ ਵਿੱਚ ਜਿਹੜਾ ਬਖੂਰ ਪੈਂਦਾ ਹੈ ਔਰ ਉਹ ਵੀ ਆਪਣੇ ਕੋਲੇ ਮੌਜੂਦ ਹੈ।
ਓਕੇ। ਹਾਂਜੀ।
ਔਰ ਇਹ ਫਰੈਗਰੈਂਸ ਬਹੁਤ ਸਾਰੇ ਤਰ੍ਹਾਂ ਦੀ ਹੈ ਆਪਣੇ ਕੋਲੇ, ਇੱਕ ਤਰ੍ਹਾਂ ਦੀ ਨਹੀਂ, ਅਲੱਗ-ਅਲੱਗ ਫਰੈਗਰੈਂਸ ਹੈ ਬਹੁਤ ਜ਼ਿਆਦਾ ਤਰ੍ਹਾਂ ਦੀ।
ਠੀਕ ਹੈ ਜੀ। ਓਕੇ।
ਔਰ ਇਹ ਇਲੈਕਟ੍ਰੋਨਿਕ ਵੀ ਹੈਗੇ ਨੇ, ਔਰ ਜਿਹੜਾ ਕੋਲੇ ਦੇ ਉੱਪਰ ਪਾਈ ਜਾਂਦੀ ਹੈ ਲੱਕੜ, ਉਹ ਵੀ ਆਪਣੇ ਲਈ ਫਰੈਗਰੈਂਸ ਸਾਰੀਆਂ ਮੌਜੂਦ ਨੇ।
ਠੀਕ ਹੈ ਜੀ। ਹੂੰ ਹੂੰ।
ਔਰ ਇਹਨਾਂ ਤੋਂ ਇਲਾਵਾ ਇੱਕ ਚੀਜ਼ ਹੁੰਦੀ ਹੈ ਕਿ ਬਹੁਤ ਸਾਰੇ ਲੋਕ ਇਹ ਕਹਿੰਦੇ ਹੁੰਦੇ ਨੇ ਕਿ ਸਾਨੂੰ ਬਸ ਅਸੀਂ ਸੁਬਾਹ ਨੂੰ ਨਹਾਉਣ ਦੇ ਟਾਈਮ ਹੀ ਕੋਈ ਐਸੀ ਚੀਜ਼ ਇਸਤੇਮਾਲ ਕਰ ਲਈਏ ਕਿ ਬਾਅਦ 'ਚੋਂ ਕੱਪੜਿਆਂ ਦੇ ਉੱਪਰ ਇਸਤੇਮਾਲ ਨਾ ਕਰਨੀ ਪਵੇ, ਤਾਂ ਉਹ ਜਿਹੜੀ ਚੀਜ਼ ਆਪਣੇ ਲਵੇ ਦੋ ਇਤਰ ਇਸ ਵਕਤ ਆਪਣੇ ਕੋਲੇ ਮੌਜੂਦ ਨੇ, ਮਸਕੇ ਪੀਚ ਐਂਡ ਮਸਕੇ ਵਨੀਲਾ।
ਠੀਕ ਹੈ। ਓਕੇ। ਓਕੇ। ਹਾਂਜੀ। ਠੀਕ ਹੈ ਜੀ।
ਇਹ ਉਹ ਇਤਰ ਨੇ ਕਿ ਜਦੋਂ ਆਪਾਂ ਸਵੇਰੇ ਨਹਾਉਂਦੇ ਹਾਂ, ਇਸ਼ਨਾਨ ਕਰਦੇ ਹਾਂ ਨਾ, ਜਦੋਂ ਆਪਾਂ ਸੋਚਦੇ ਹਾਂ ਕਿ ਯਾਰ ਆਪਣੇ ਕੋਲੇ ਬਸ ਹੁਣ 5-7 ਜਿਹੜੇ ਮੱਗ ਰਹਿ ਗਏ ਆਪਣੇ ਉੱਪਰ ਜਿਸਮ ਦੇ ਉੱਪਰ ਪਾਉਣ ਦੇ ਲਈ, ਤਾਂ ਉਹਨੇ ਦੇ ਵਿੱਚ ਜਿਹੜੀਆਂ ਹੈਗੀਆਂ ਤੁਸੀਂ 3 ਤੋਂ 4 ਬੂੰਦਾਂ ਉਹ ਪਾਣੀ ਦੇ ਵਿੱਚ ਮਿਕਸ ਕਰਕੇ ਉਹਨੂੰ ਘੋਲ ਕੇ ਆਪਣੇ ਉੱਪਰ ਪਾ ਲਓ, ਉਹ ਸਾਰਾ ਦਿਨ ਤੁਹਾਡੇ ਜਿਸਮ ਦੇ ਵਿੱਚ ਜਿਹੜੀ ਹੈਗੀ ਆ ਫਰੈਗਰੈਂਸ ਆਉਂਦੀ ਰਹੂਗੀ।
ਹਾਂਜੀ। ਓਕੇ। ਮਤਲਬ ਨਹਾਉਣ ਵੇਲੇ ਹੈ ਜੀ।
ਨਹਾਉਣ ਵੇਲੇ ਇਹਨੂੰ ਇਸਤੇਮਾਲ ਕਰ ਸਕਦੇ ਹਾਂ, ਉਹ ਸਿਰਫ ਇਹ ਨਹਾਉਣ ਵੇਲੇ ਹੀ ਇਸਤੇਮਾਲ ਹੁੰਦਾ ਹੈ ਔਰ ਬਹੁਤ ਬਿਹਤਰੀਨ ਚੀਜ਼ ਹੈ।
ਠੀਕ ਹੈ, ਠੀਕ ਹੈ। ਠੀਕ। ਠੀਕ ਹੈ ਜੀ। ਠੀਕ ਹੈ ਜੀ।
ਔਰ ਇਹ ਜ਼ਿਆਦਾਤਰ ਜਿਹੜੀ ਹੈਗੀਆਂ ਲੇਡੀਜ਼ ਇਸਤੇਮਾਲ ਕਰਦੀਆਂ ਨੇ, ਠੀਕ ਹੈ।
ਠੀਕ ਹੈ ਜੀ।
ਔਰ ਨਹਾਉਣ ਦੇ ਲਈ ਉਹਨਾਂ, ਕਿਉਂਕਿ ਉਹਨਾਂ ਨੂੰ ਹੁੰਦਾ ਕਿ ਅਸੀਂ ਕੱਪੜਿਆਂ ਦੇ ਉੱਪਰ ਲਾਵਾਂਗੇ ਸਾਨੂੰ ਬਹੁਤ ਜ਼ਿਆਦਾ ਦਿੱਕਤਾਂ ਆਉਂਦੀਆਂ ਨੇ, ਇਸ ਕਰਕੇ ਉਹ ਨਹਾਉਣ ਵੇਲੇ ਜਿਹੜੀ ਇਹ ਚੀਜ਼ ਹੈਗੀ ਹੈ ਇਸਤੇਮਾਲ ਕਰਦੇ ਨੇ।
ਹੂੰ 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 ਹੂੰ।
ਇਸ ਲਈ ਇਹ ਵੀ ਆਪਣੇ ਸਟੋਰ ਦੇ ਉੱਪਰ ਅਵੇਲੇਬਲ ਹੈ, ਜਦੋਂ ਮਰਜ਼ੀ ਤੁਸੀਂ ਵਿਜ਼ਿਟ ਕਰ ਸਕਦੇ ਹੋ, ਉਹਨੂੰ ਪਰਚੇਜ਼ ਕਰ ਸਕਦੇ ਹੋ।
ਠੀਕ ਹੈ ਜੀ। ਠੀਕ ਹੈ ਜੀ।
ਔਰ ਇਹਨਾਂ ਤੋਂ ਇਲਾਵਾ ਜਿਹੜੀ ਹੈਗੀ ਆਪਣੇ ਲਵੇ ਬਹੁਤ ਸੋਹਣੀ, ਬਹੁਤ ਜ਼ਿਆਦਾ ਸੋਹਣੀਆਂ ਨੇ, ਜਿਹਨੂੰ ਕਹਿ ਦਈਏ ਕਿ ਅਗਰਬੱਤੀਆਂ, ਅੰਬਰ ਊਦ ਔਰ ਕੇਸਰ ਚੰਦਨ।
ਹਾਂਜੀ। ਓਕੇ।
ਬਹੁਤ ਸਾਰੇ ਲੋਕ ਮੰਗਦੇ ਨੇ ਕਿ ਯਾਰ ਕੇਸਰ ਚੰਦਨ ਸਾਨੂੰ ਕਿਤੋਂ ਮਿਲ ਨਹੀਂ ਰਹੀ, ਉਹ ਆਪਣੇ ਸਟੋਰ ਦੇ ਉੱਪਰ ਅਵੇਲੇਬਲ ਹੈ, ਜਦੋਂ ਮਰਜ਼ੀ ਆਓ।
ਹਾਂਜੀ। ਠੀਕ ਆ ਜੀ।
ਅੰਬਰ ਊਦ ਵੀ ਔਰ ਕੇਸਰ ਚੰਦਨ ਵੀ, ਬਹੁਤ ਸੋਹਣੀਆਂ ਸੋਹਣੀਆਂ ਫਰੈਗਰੈਂਸ ਜਿਹੜੀਆਂ ਆਪਣੇ ਸਟੋਰ ਦੇ ਉੱਪਰ ਅਵੇਲੇਬਲ ਨੇ।
ਓਕੇ ਓਕੇ। ਠੀਕ ਆ ਜੀ।
ਕਰਨਾ ਕੀ ਹੈ ਤੁਸੀਂ, GTB market near bus stand, ਦੁਕਾਨ ਨੰਬਰ 25, ਚਾਹ ਚੂਰੀ ਦੇ ਬਿਲਕੁਲ ਸਾਹਮਣੇ।
ਹਾਂਜੀ। ਹਾਂਜੀ। ਠੀਕ ਆ ਜੀ। ਹਾਂਜੀ ਹਾਂਜੀ।
ਚਾਹ ਚੂਰੀ ਜਿਹੜੀ ਹੈਗੀ ਹੈ GTB market ਦੇ ਵਿੱਚ ਬਹੁਤ ਜ਼ਿਆਦਾ ਫੇਮਸ ਹੈ, ਉਹਦੇ ਬਿਲਕੁਲ ਸਾਹਮਣੇ ਆਪਣਾ ਸਟੋਰ ਹੈ।
ਹੂੰ ਹੂੰ। ਹਾਂਜੀ ਹਾਂਜੀ। ਠੀਕ ਆ ਜੀ।
ਐਨੀ ਟਾਈਮ ਜਦੋਂ ਵੀ ਆਪਾਂ WhatsApp ਦੇ ਉੱਪਰ ਵੀ ਨੰਬਰ ਜਿਹੜਾ ਹੈਗਾ ਸਕਰੀਨ ਦੇ ਉੱਪਰ ਚਲਾ ਦਾਂਗੇ, ਔਰ ਨੰਬਰ ਦੇ ਉੱਪਰ ਵੀ ਤੁਸੀਂ WhatsApp ਕਰਕੇ ਕੋਈ ਵੀ ਕਿਤੇ ਵੀ ਕੰਟਰੀ ਦੇ ਵਿੱਚ ਬੈਠ ਕੇ ਤੁਸੀਂ ਸਾਡੇ ਕੋਲੋਂ ਜਿਹੜਾ ਹੈਗਾ ਇਹ ਉਹ ਡਿਲੀਵਰੀ ਕਰਵਾ ਸਕਦੇ ਹੋ।
ਹਾਂਜੀ ਹਾਂਜੀ। ਓਕੇ, ਇਹ ਡਿਲੀਵਰੀ ਚਾਰਜ ਕੀ ਹੋਣਗੇ ਜੀ ਇਹਦੇ?
ਜਿਹੜੇ ਅਗਰ ਤਾਂ ਤੁਸੀਂ ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਡਿਲੀਵਰੀ ਕਰਵਾਉਂਦੇ ਹੋ, 1000 ਰੁਪਏ ਦੀ ਅਗਰ ਤੁਸੀਂ ਸ਼ਾਪਿੰਗ ਕਰਦੇ ਹੋ ਤਾਂ ਉਹਦੇ ਉੱਪਰ ਡਿਲੀਵਰੀ ਬਿਲਕੁਲ ਫ੍ਰੀ ਹੋਏਗੀ।
ਹਾਂਜੀ। ਹਾਂਜੀ। ਓਕੇ, 1000 ਰੁਪਏ ਤੱਕ ਜੀ।
ਔਰ ਹਾਂ, ਔਰ ਅਗਰ ਜਿਹੜੀ ਦੂਸਰੀ ਜਿਵੇਂ ਕੰਟਰੀ ਵਗੈਰਾ ਦੇ ਵਿੱਚ ਮੰਗਾਉਂਦੇ ਆ, ਉਹ ਕੰਟਰੀ ਦਾ ਚਾਰਜ ਦੇਖ ਕੇ ਜਿਹੜਾ ਹੈਗਾ ਜਿੰਨਾ ਚਾਰਜ ਹੈਗਾ ਉਹ ਹਾਫ ਹਾਫ ਕੀਤਾ ਜਾਏਗਾ, ਹਾਫ ਕਸਟਮਰ ਦੇ ਉੱਪਰ ਪਏਗਾ ਔਰ ਹਾਫ ਆਪਣੇ ਉੱਪਰ ਪਏਗਾ, ਉਹ ਦੋਨੋਂ ਮਿਲ ਕੇ ਚੱਲਾਂਗੇ।
ਹਾਂ, ਜਿਵੇਂ ਬਾਹਰ ਭੇਜਣਾ ਜੀ। ਓਕੇ। ਠੀਕ ਆ ਜੀ। ਠੀਕ ਆ ਜੀ।
ਇਹਨਾਂ ਤੋਂ ਇਲਾਵਾ ਜਿਵੇਂ ਬਹੁਤ ਆਪਾਂ ਨੇ ਸਫ਼ਰ ਕਰਨਾ ਹੁੰਦਾ ਨਾ, ਆਪਣੀ ਗੱਡੀ ਦੇ ਵਿੱਚ, ਕਾਰ ਦੇ ਵਿੱਚ ਜਾਂਦੇ ਹਾਂ ਤਾਂ ਕਾਰ ਦੇ ਵਿੱਚ ਫਰੈਗਰੈਂਸ ਦੇ ਲਈ, ਔਰ ਉਹ ਵੀ ਜਿਹੜੇ ਹੈਗੇ ਆਪਣੇ ਕੋਲੇ ਫਰੈਗਰੈਂਸ ਮੌਜੂਦ ਨੇ, ਤੁਸੀਂ ਆਪਣੇ ਕਾਰ ਦੇ ਵਿੱਚ ਟੰਗ ਵੀ ਸਕਦੇ ਹੋ।
ਹਾਂਜੀ। ਹਾਂਜੀ।
ਔਰ ਅਗਰ ਤੁਸੀਂ AC ਦੇ ਮੂਹਰੇ ਲਗਾਉਣਾ ਚਾਹੁੰਦੇ ਹੋ, ਚਾਹੇ ਰੂਮ ਦੇ ਵਿੱਚ ਲਗਾ ਲਓ, ਚਾਹੇ ਗੱਡੀ ਦੇ ਵਿੱਚ ਲਗਾ ਲਓ, ਉਹ ਵੀ ਆਪਣੇ ਲਵੇ ਮੌਜੂਦ ਹੈ, ਜਦੋਂ ਮਰਜ਼ੀ ਆਓ।
ਓਕੇ। ਹਾਂਜੀ।
ਔਰ ਇਹ ਤੋਂ ਇਲਾਵਾ ਬਹੁਤ ਸਾਰੇ ਲੋਕ ਇਹ ਕਹਿੰਦੇ ਨੇ ਕਿ ਯਾਰ ਜਿਹੜੇ ਸੈਲੀਬ੍ਰਿਟੀ ਹੁੰਦੇ ਨੇ ਜਾਂ ਜਿਵੇਂ ਬੜੇ ਬੜੇ ਐਕਟਰ ਨੇ, ਉਹ ਜਿਹੜੀਆਂ ਚੀਜ਼ਾਂ ਇਸਤੇਮਾਲ ਕਰਦੇ ਨੇ, ਕਿ ਉਹ ਚੀਜ਼ਾਂ ਆਪਣੇ ਲਈ ਮੌਜੂਦ ਨੇ।
ਹਾਂਜੀ। ਹਾਂਜੀ ਹਾਂਜੀ।
ਤੇ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਜਿਵੇਂ ਸ਼ਾਹਰੁਖ ਖਾਨ ਦਾ ਇਸ ਟਾਈਮ ਬਹੁਤ ਜ਼ਿਆਦਾ ਟ੍ਰੈਂਡਿੰਗ 'ਤੇ ਚੱਲ ਰਿਹਾ ਹੈ ਕਿ ਯਾਰ ਬਹੁਤ ਸਾਰੇ ਆ ਕੇ ਮੰਗਦੇ ਨੇ ਕਿ ਸ਼ਾਹਰੁਖ ਖਾਨ ਕੀ ਲਾਉਂਦਾ ਹੈ, ਕਿ ਸਾਨੂੰ ਉਹ ਚੀਜ਼ ਦੇਵੋ।
ਹਾਂਜੀ। ਓਕੇ।
ਤਾਂ ਸ਼ਾਹਰੁਖ ਖਾਨ ਜਿਹੜਾ ਇਤਰ ਇਸਤੇਮਾਲ ਕਰਦਾ ਹੈ, ਉਹ ਦੋਨੋਂ ਇਹ ਮਿਲਾ ਕੇ ਜਿਹੜਾ ਹੈਗਾ ਹੈ ਟੈਮ ਡਾਊਨ ਔਨ ਡਨ ਹਿਲ, ਇਹ ਦੋਨੋਂ ਇਸਤੇਮਾਲ ਕਰਦਾ ਹੈ, ਮਿਕਸ ਕਰਕੇ ਇਸਤੇਮਾਲ ਕਰਦਾ ਹੈ।
ਓਕੇ। ਓਕੇ। ਇਹ ਦੋਨੋਂ ਮਿਕਸ ਕਰਕੇ ਕਰਦਾ। ਓਕੇ ਓਕੇ।
ਔਰ ਇਹਦਾ ਪਰਫਿਊਮ ਵੀ ਔਰ ਇਤਰ ਵੀ ਦੋਨੋਂ ਆਪਣੇ ਕੋਲੇ ਮੌਜੂਦ ਨੇ।
ਠੀਕ ਆ।
ਇਹਨਾਂ ਤੋਂ ਇਲਾਵਾ ਅਗਰ ਜੇ ਕਹੋ ਕਿ ਸੈਫ ਅਲੀ ਖਾਨ ਬਹੁਤ ਸਾਰਿਆਂ ਦਾ ਚਹੇਤਾ ਹੈ, ਕਿ ਉਹ ਕੀ ਇਸਤੇਮਾਲ ਕਰਦਾ ਹੈ, ਉਹ ਵੀ ਆਪਣੇ ਲਵੇ ਮੌਜੂਦ ਹੈਗਾ ਵਿਸਾਲ।
ਹਾਂਜੀ। ਹਾਂਜੀ। ਓਕੇ।
ਔਰ ਉਹਨਾਂ ਤੋਂ ਇਲਾਵਾ ਜਿਵੇਂ ਕਰੀਡ ਹੈ, ਇਹ ਵਿਰਾਟ ਕੋਹਲੀ ਜਿਹਨੂੰ ਪੂਰੀ ਦੁਨੀਆ ਉਹਨੂੰ ਪਿਆਰ ਕਰਦੀ ਹੈ ਕ੍ਰਿਕਟ ਦੇ ਵਿੱਚ, ਔਰ ਉਹ ਜਿਹੜਾ ਕਰੀਡ ਇਸਤੇਮਾਲ ਕਰਦਾ ਹੈ ਉਹ ਵੀ ਆਪਣੇ ਕੋਲੇ ਮੌਜੂਦ ਹੈ।
ਓਕੇ। ਹਾਂਜੀ। ਹਾਂਜੀ ਹਾਂਜੀ। ਹਾਂਜੀ।
ਔਰ ਇਹਨਾਂ ਤੋਂ ਇਲਾਵਾ ਜਿਵੇਂ ਕਹਿੰਦੇ ਕਿ ਸੰਜੇ ਦੱਤ ਕੌਣ, ਸੰਜੇ ਦੱਤ ਕੀ ਇਸਤੇਮਾਲ ਕਰਦਾ ਹੈ, ਉਹ ਵੀ ਆਪਣੇ ਕੋਲੇ ਮੌਜੂਦ ਹੈ ਕਿ ਜਿਹੜਾ ਸੰਜੇ ਦੱਤ ਇਸਤੇਮਾਲ ਕਰਦਾ ਹੈ।
ਠੀਕ ਹੈ ਜੀ। ਹਾਂਜੀ ਹਾਂਜੀ।
ਇਸ ਲਈ ਕੋਈ ਵੀ ਸੈਲੀਬ੍ਰਿਟੀ ਜਿਹੜਾ ਹੈਗਾ ਹੈ ਜਾਂ ਐਕਟਰ ਨੇ, ਜੋ ਉਹ ਚੀਜ਼ ਦੀ ਮਸ਼ਹੂਰੀ ਦਿੰਦੇ ਨੇ ਜਾਂ ਖੁਦ ਇਸਤੇਮਾਲ ਕਰਦੇ ਨੇ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਆਪਣੇ ਕੋਲੇ ਅਰਬ ਕੰਟਰੀ ਦੀਆਂ, ਦੁਬਈ ਦੀਆਂ ਸਾਰੀਆਂ ਆਪਣੇ ਕੋਲੇ ਮੌਜੂਦ ਨੇ ਸਟੋਰ ਦੇ ਉੱਪਰ।
ਹੂੰ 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 ਹੂੰ। ਲਓ ਜੀ।
ਇਸ ਲਈ ਵਿਜ਼ਿਟ ਕਰੋ, ਘਰ ਬਹਿ ਕੇ ਵੀ ਮੰਗਵਾਉਣਾ ਚਾਹੁੰਦੇ ਹੋ ਤਾਂ ਘਰ ਬਹਿ ਕੇ ਵੀ ਮੰਗਵਾ ਸਕਦੇ ਹੋ।
ਠੀਕ ਹੈ ਜੀ। ਹਾਂਜੀ। ਠੀਕ ਆ ਜੀ। ਜੀ ਅੱਜ ਪਹੁੰਚੇ ਤੇ ਆਪਾਂ ਸ਼ਹਿਰ ਖੰਨੇ ਤੇ ਪਹੁੰਚੇ ਤੇ ਬਾਈ ਉਹਨਾਂ ਕੋਲ। ਇੱਥੇ ਅਰਬ ਦੇਸ਼ਾਂ ਦੇ ਪ੍ਰਮੁੱਖ ਬ੍ਰਾਂਡ ਦੇ ਇਤਰ ਤੇ ਪਰਫਿਊਮ ਮਿਲਦੇ ਨੇ ਹਨਾ। ਤੁਹਾਨੂੰ ਸਾਰੀ ਆਪਾਂ ਬਾਈ ਉਹਨਾਂ ਨਾਲ ਗੱਲਬਾਤ ਕਰਾਈ ਹੈ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ ਜੀ। ਵੀਡੀਓ ਤੁਹਾਨੂੰ ਚੰਗੀ ਲੱਗੀ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਕਮੈਂਟ ਜ਼ਰੂਰ ਕਰਿਓ ਵੀ ਕਿਹੜਾ ਕਿਹੜਾ GTB market ਜੋ ਖੰਨੇ ਸ਼ਹਿਰ 'ਚ ਆਇਆ ਹੋਇਆ ਜਾਂ ਆਉਂਦਾ ਹਨਾ। ਤੇ ਬਾਕੀ ਠੀਕ ਆ ਜੀ, ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦਾ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।